ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪੱਤਰਕਾਰ ਅਵਤਾਰ ਚੰਦ, ਸਾਬਕਾ ਪੰਚਾਇਤ ਮੈਂਬਰ, ਪਿੰਡ ਸੁੰਨੜ ਕਲਾਂ। ਮੈਂ ਇੱਕ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਆਪਾਂ ਦੋ ਕੁ ਦਿਨ ਤਿੰਨ ਤੱਕ ਇੱਕ ਆਪਾਂ ਛੱਪੜ ਦੇ ਜੋ ਹਾਲਾਤ ਆ, ਉਹਦੇ ਬਾਰੇ ਆਪਾਂ ਚਰਚਾ ਕਰਨੀ ਆ ਮੁਹੱਲਾ ਨਿਵਾਸੀਆਂ ਦੇ ਨਾਲ। ਤੇ ਅੱਜ ਤੁਹਾਨੂੰ ਮੈਂ ਉਸੇ ਜਗ੍ਹਾ ਤੇ ਲੈ ਕੇ ਬੈਠਾ ਆ, ਜਿੱਥੇ ਮੈਂ ਬੈਠਾ ਹੋਇਆ ਆ। ਬਿਲਕੁਲ ਇਹ ਸਾਡੇ ਆ ਦੇਖੋ ਨਾਲ ਇੱਧਰਲੀ ਸਾਈਡ ਤੇ ਲੱਖਾਂ ਦੇ ਦਾਤੇ ਦੀ ਜਗ੍ਹਾ ਆ, ਇੱਧਰਲੀ ਸਾਈਡ ਤੇ ਗੁਰਦੁਆਰਾ, ਤੇ ਆ ਬੱਚੇ ਨਾਲ ਹੀ ਇੱਥੇ ਸਾਡੇ ਖੇਡਦੇ ਆ ਛੋਟੇ ਛੋਟੇ। ਤੇ ਗੱਲ ਕਰਨ ਲੱਗਾ ਮੈਂ ਸਰਪੰਚ ਜਿਹੜੇ ਸਾਡੇ ਨਵੇਂ ਬਣੇ ਆ, ਦਲਜੀਤ ਸਿੰਘ, ਉਹਨਾਂ ਨੂੰ ਹੀ ਕਹਿਣੀ ਆਪਣੀ ਮੈਂ ਗੱਲ। ਤੇ ਗੱਲ ਕਹਿਣ ਤੋਂ ਪਹਿਲਾਂ ਮੈਂ ਉਹਨਾਂ ਨੂੰ ਇਹ ਗੱਲ ਕਹਿ ਦਿੰਦਾ ਵੀ ਤੁਸੀਂ ਇਹ ਨਾ ਕਿਹੋ ਵੀ ਅਵਤਾਰ ਚੰਦ ਨੇ ਆ ਕੇ ਜੀ ਸਾਡਾ ਛੱਪੜ ਦਾ ਕੰਮ ਦਿੱਤਾ ਰੋਕ। ਵੀ ਮੈਂ ਤੁਹਾਡਾ ਛੱਪੜ ਦਾ ਕੰਮ ਰੋਕਣ ਨਹੀਂ ਇੱਥੇ ਆਇਆ। ਮੈਂ ਤਾਂ ਕਹਿੰਦਾ ਇਹਨੂੰ ਬਣਾਓ, ਵਧੀਆ ਤਰੀਕੇ ਨਾਲ ਬਣਾਓ। ਜਿਹੜੇ ਤਰੀਕੇ ਨਾਲ ਤੁਸੀਂ ਇਲੈਕਸ਼ਨ ਸੀ ਬੱਚਿਆਂ ਨਾਲ, ਬਜ਼ੁਰਗਾਂ ਨਾਲ, ਮਾਤਾਵਾਂ ਨਾਲ, ਭੈਣਾਂ ਨਾਲ ਵਾਅਦਾ ਕੀਤਾ ਸੀ ਵੀ ਮੈਂ ਪਿੰਡੋਂ ਬਾਹਰ ਛੱਪੜ ਬਣਾਉਣਾ, ਖੱਤਾ ਲੈ ਕੇ, ਇੱਕ ਖੱਤਾ ਲਵਾਂਗੇ, ਖੱਤਾ ਲੈ ਕੇ ਤੇ ਉੱਥੇ ਆਪਾਂ ਪਿੰਡ ਦਾ ਗੰਦਾ ਪਾਣੀ ਉੱਥੇ ਪਾਵਾਂਗੇ ਤੇ ਬੂੰਦ ਵੀ ਆਪਾਂ ਮੁਹੱਲੇ 'ਚ ਇੱਥੇ ਰਹਿਣ ਨਹੀਂ ਦੇਣੀ ਹੈਗੀ। ਤੇ ਕੰਮ ਉਲਟਾ ਹੋ ਰਿਹਾ। ਤੁਸੀਂ ਵਾਅਦੇ ਕੀਤੇ ਸੀਗੇ ਮੁਹੱਲਾ ਵਾਸੀਆਂ ਨਾਲ ਦੋ ਤਿੰਨ ਕੁ, ਮੈਂ ਤੁਹਾਡੇ ਨਾਲ ਇਲੈਕਸ਼ਨ ਲੜੀ ਸੀ, ਮੈਨੂੰ ਯਾਦ ਹੈ ਜਿਹੜੇ ਤੁਸੀਂ ਵਾਅਦੇ ਕੀਤੇ ਸੀ। ਤੁਹਾਡੇ ਵਾਅਦੇ ਦੋ ਤਿੰਨ ਕੁ ਤਾਂ ਮੈਨੂੰ ਯਾਦ ਆ, ਬਾਕੀ ਤਾਂ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਇਲੈਕਸ਼ਨ ਜਿਤਾਈ ਆ, ਉਹਨਾਂ ਨੂੰ ਚੇਤਾ ਹੋਊਗਾ। ਯਾਨੀ ਕਿ ਚਲੋ ਮੈਂ ਵੀ ਹੁਣ ਮੁਹੱਲੇ ਨਿਵਾਸੀਆਂ ਦੇ ਨਾਲ ਹੀ ਆ, ਮੇਰਾ ਵੀ ਹੱਕ ਆ ਤੁਹਾਨੂੰ ਗੱਲ ਪੁੱਛਣ ਦਾ, ਕਹਿਣ ਦਾ। ਮੈਂ ਇਹ ਪੁੱਛਣਾ ਚਾਹੁੰਦਾ ਵੀ ਸਰਪੰਚ ਸਾਹਿਬ, ਤੁਸੀਂ ਵਾਅਦਾ ਕੀਤਾ ਸੀ ਵੀ ਤੁਸੀਂ ਛੱਪੜ ਪਿੰਡੋਂ ਬਾਹਰ ਬਣਾਉਣਾ, ਬਈ ਖੱਤਾ ਲਊਂਗਾ ਮੈਂ, 25 ਲੱਖ ਦਾ ਆ ਜਾਵੇ, 30 ਦਾ ਆ ਜਾਵੇ, ਤੁਸੀਂ ਮੇਰੇ ਤੋਂ ਪੈਸੇ ਲੈ ਲਓ, ਗੁਰਦੁਆਰੇ ਰਖਾ ਲਓ। ਇਸੇ ਤਰ੍ਹਾਂ ਤੁਸੀਂ ਇੱਕ ਮੇਰੇ ਨਾਲ ਵੀ, ਜਦੋਂ ਤੁਹਾਨੂੰ ਮੈਂ ਪਹਿਲਾਂ ਸਰਪੰਚ ਬਣਾਇਆ ਸੀ, ਤੁਸੀਂ ਮੇਰੇ ਨਾਲ ਵੀ ਵਾਅਦਾ ਕੀਤਾ ਸੀ ਵੀ ਮੈਂ ਇੰਗਲੈਂਡ ਜਾਣਾ ਆ, ਉੱਥੇ ਜਾ ਕੇ ਮੈਂ 6-7 ਲੱਖ ਰੁਪਈਆ ਇਕੱਠਾ ਕਰਕੇ ਲਿਆਉਣਾ ਤੇ ਇਹਨੂੰ ਛੱਪੜ ਨੂੰ ਮੈਂ ਪੱਕਾ ਕਰਨਾ ਚਾਰੇ ਪਾਸਿਓਂ। ਤੇ ਉਹ ਕੰਮ ਨਹੀਂ ਹੋਇਆ ਸੀ ਤੁਹਾਡੇ ਕੋਲੋਂ। ਹੁਣ ਇਸੇ ਤਰ੍ਹਾਂ ਤੁਸੀਂ ਦੂਸਰੀ ਵਾਰੀ ਸਾਡੇ ਮੁਹੱਲੇ ਵਾਸੀਆਂ ਨਾਲ ਵਾਅਦਾ ਕੀਤਾ ਤੇ ਉਹ ਤੁਹਾਡੀਆਂ ਗੱਲਾਂ ਵਿੱਚ ਵੀ ਆ ਗਏ ਤੇ ਤੁਹਾਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ ਵੀ ਆ ਉਹਨਾਂ ਨੇ। ਤੇ ਹੁਣ ਤੁਸੀਂ ਵਾਅਦੇ ਤੋਂ ਮੁੱਕਰ ਰਹੇ ਆ। ਤੁਸੀਂ ਤਾਂ ਕਿਹਾ ਸੀਗਾ ਵੀ ਪਿੰਡੋਂ ਬਾਹਰ ਛੱਪੜ ਬਣਾਉਣਾ, ਪਰ ਤੁਸੀਂ ਆਹ ਦੇਖੋ, ਟੋਏ ਪੱਟ ਪੱਟ ਕੇ ਤੁਸੀਂ ਹਾਲ ਕੀ ਕਰ ਦਿੱਤਾ। ਤੁਹਾਨੂੰ ਮੈਨੂੰ ਲੱਗਦਾ ਵੀ ਤੁਹਾਡੇ ਦਿਲ 'ਚ ਹੀ ਨਹੀਂ ਹੈ ਵੀ ਸਾਡੇ ਮੁਹੱਲੇ ਨਿਵਾਸੀ ਇਹ ਛੱਪੜ ਤੋਂ ਛੁਟਕਾਰਾ ਪਾਉਣ, ਕਿਉਂਕਿ ਜੇ ਤੁਹਾਡੇ ਮਨ ਵਿੱਚ ਇਹ ਗੱਲ ਹੋਵੇ ਤੇ ਤੁਸੀਂ ਇਹ ਟੋਏ ਨਹੀਂ ਪੱਟਣੇ ਸੀ ਐਡੇ ਐਡੇ, ਕਿਉਂਕਿ ਟੋਏ ਤਾਂ ਪਿਛਲੀਆਂ ਪੰਚਾਇਤਾਂ ਨੇ ਬੜੇ ਡੂੰਘੇ ਡੂੰਘੇ ਪੱਟੇ ਹੋਏ ਆ ਵੀ ਜੇ ਕੋਈ ਇੱਥੇ ਹਾਦਸਾ ਹੋ ਜਾਵੇ ਤੇ ਉਹ ਚੀਜ਼ ਲੱਭੇ ਹੀ ਨਾ ਮੁੜ ਕੇ ਕਿੱਥੇ ਗਈ।
ਹੁਣ ਤੁਸੀਂ ਇਹਨੂੰ ਛੱਪੜ ਨੂੰ ਬਣਾ ਰਹੇ ਸੀਗੇ। ਜਿਸ ਵੇਲੇ ਮੈਨੂੰ ਯਾਦ ਆ, ਮੇਰੇ ਕੋਲ ਆਪਣੇ ਪੰਚ ਸਾਡੇ ਆਉਂਦੇ ਜਾਂਦੇ ਰਹਿੰਦੇ ਆ, ਜਦੋਂ ਮਤਾ ਪਾਇਆ ਤੇ ਸਾਡੇ ਐਸਸੀ ਭਾਈਚਾਰੇ ਨੇ ਤੁਹਾਡਾ ਵਿਰੋਧ ਕੀਤਾ ਸੀ ਵੀ ਛੱਪੜ, ਤੁਸੀਂ ਮਤਾ ਪਾਇਆ ਸੀ ਵੀ ਤੁਹਾਡਾ ਮੈਂ ਛੱਪੜ ਬਣਾਉਣਾ, ਤੇ ਸਾਡੇ ਐਸਸੀ ਭਾਈਚਾਰੇ ਨੇ ਤੁਹਾਡਾ ਟੋਟਲ ਵਿਰੋਧ ਕੀਤਾ ਸੀ ਪੰਚਾਂ ਨੇ ਵੀ ਅਸੀਂ ਛੱਪੜ ਇੱਥੇ ਨਹੀਂ ਬਣਨ ਦੇਣਾ। ਤੇ ਜਿਹੜੇ ਯਾਰ ਇੱਕ ਤਾਂ ਮੈਨੂੰ ਡਰ ਲੱਗੀ ਜਾਂਦਾ ਵੀ ਮੈਂ ਪਿੱਛੇ ਨਾ ਭਰਾਵਾ ਡਿੱਗ ਪਵਾਂ, ਤੁਹਾਨੂੰ ਮੈਂ ਦੱਸਦਾ ਦੱਸਦਾ ਤੇ ਸਵੇਰ ਨੂੰ ਆਪ ਹੀ ਨਾ ਮੈਂ ਲੱਭਾਂ। ਮੂੰਹ ਨੂੰ ਹੋ ਜਾਵਾਂ ਮਾੜਾ ਜਿਹਾ, ਰੁਕ ਜਾ ਮਾੜਾ ਜਿਹਾ ਜੀ, ਕਰਦਾ ਮੈਂ ਗੱਲ। ਆ ਹੁਣ ਮੈਂ ਥੋੜ੍ਹਾ ਜਿਹਾ ਆਸਰਾ ਜਿਹਾ। ਤੇ ਤੁਸੀਂ ਮਤਾ ਪਾਇਆ ਤੇ ਸਾਡੇ ਜਨਰਲ ਪੰਚਾਂ ਨੇ ਉੱਤੇ ਸਾਈਨ ਕੀਤੇ ਤੇ ਐਸਸੀ ਪੰਚਾਂ ਨੇ ਵਿਰੋਧ ਕੀਤਾ ਸੀ। ਤੇ ਐਸਸੀ ਲੋਕਾਂ ਨੇ ਤੁਹਾਨੂੰ ਜਿਤਾਇਆ ਸੀ ਵੀ ਸਰਪੰਚ ਸਾਹਿਬ, ਸਾਡੇ ਛੱਪੜ ਦਾ ਜ਼ਰੂਰ ਹੱਲ ਕਰਿਓ, ਕਿਉਂਕਿ ਛੱਪੜ ਦਾ ਗੰਦ ਬਹੁਤ ਆ। ਤੁਸੀਂ ਵਾਅਦੇ ਵੀ ਕੀਤਾ ਤੇ ਉਹ ਵਾਅਦੇ ਤੋਂ ਮੁੱਕਰ ਗਏ। ਪਿੰਡੋਂ ਬਾਹਰ ਛੱਪੜ ਬਣਾਉਣਾ ਸੀ। ਬੇਸ਼ੱਕ ਸਾਡੇ ਤੁਸੀਂ ਸ਼ਮਸ਼ਾਨ ਘਾਟ ਪੱਟ ਲੈਂਦੇ, ਤੁਸੀਂ ਕੂਲ ਪੱਟ ਲੈਂਦੇ, ਉੱਥੇ ਆਪਣੀ ਥੋੜ੍ਹੀ ਜਿਹੀ ਪੰਚਾਇਤੀ ਜਗ੍ਹਾ ਪਈ ਆ, ਉਹ ਵੀ ਪੱਟ ਲੈਂਦੇ, ਕਿਉਂਕਿ ਤੁਹਾਡੀ ਮਨਸ਼ਾ ਹੀ ਨਹੀਂ ਹੈਗੀ ਵੀ ਪਿੰਡੋਂ ਬਾਹਰ ਛੱਪੜ ਬਣੇ। ਤੁਹਾਨੂੰ ਇਹੀ ਲੱਗਦਾ ਵੀ ਇਹ, ਕਿਉਂਕਿ ਮੈਂ ਪਿਛਲੇ 5 ਸਾਲ ਤੁਹਾਡੇ ਨਾਲ ਰਿਹਾ ਸੀਗਾ ਤੇ ਮੈਨੂੰ ਤੁਹਾਡੀ ਸਾਰੀ ਸੋਚ ਦਾ ਪਤਾ ਆ ਵੀ ਤੁਹਾਡੀ ਸੋਚ ਸਾਡੇ ਐਸਸੀ ਭਾਈਚਾਰੇ ਦੇ ਪ੍ਰਤੀ ਕਿਹੋ ਜਿਹੀ ਆ। ਤੇ ਸਾਡੇ ਲੋਕ ਫੇਰ ਵੀ ਤੁਹਾਨੂੰ ਐਡਾ ਵੱਡਾ ਰੁਤਬਾ ਦੇ ਕੇ ਤੁਹਾਨੂੰ ਇਹਨਾਂ ਨੇ ਖੜ੍ਹੇ ਕੀਤਾ, ਤੁਹਾਨੂੰ ਸਰਪੰਚੀ ਦਿੱਤੀ, ਤੁਹਾਨੂੰ ਵਧੀਆ ਤਰੀਕੇ ਦੇ ਨਾਲ ਜਿਤਾਇਆ। ਹੁਣ ਫੇਰ ਗੱਲ ਉੱਥੇ ਦੀ ਉਹੀ ਆ ਵੀ ਵਾਅਦੇ ਤੋਂ ਤੁਸੀਂ ਗਏ ਮੁੱਕਰ। ਹੁਣ ਮੈਂ ਤੁਹਾਨੂੰ ਦੋ ਤਿੰਨ ਕੁ ਵਾਅਦੇ ਯਾਦ ਕਰਾਉਂਦਾ। ਤੁਸੀਂ ਵਾਅਦਾ ਇੱਕ ਇਹ ਵੀ ਕੀਤਾ ਸੀ ਵੀ ਮੈਂ ਮੰਦਰ ਬਣਾਉਣਾ ਜੀ ਮਾਤਾ ਸਲਾਣੀ ਦਾ, ਮੇਰੇ ਦਿਲ 'ਚ ਆ। ਮੰਦਰ ਤੁਸੀਂ ਬਣਾਇਆ ਨਹੀਂ, ਤੁਸੀਂ ਉਹਨੂੰ ਬੰਦ ਕਰ ਦਿੱਤਾ ਜਾ ਕੇ, BDO ਦਫ਼ਤਰ ਜਾ ਕੇ, DDPO ਦੇ, ਆਪ ਪ੍ਰਸ਼ਾਸਨ ਦਾ ਸਹਾਰਾ ਲੈ ਕੇ, ਕਿਉਂਕਿ ਪ੍ਰਸ਼ਾਸਨ ਜਿਹੜੇ ਆ ਇਹ ਹੋਰ ਸਾਲ ਡੇਢ ਸਾਲ ਪਤਾ ਨਹੀਂ ਕਿਹਦੀ ਸਰਕਾਰ ਆਉਣੀ ਕਿਹਦੀ ਨਹੀਂ, ਫੇਰ ਬਦਲ ਜਾਣੀਆਂ ਇਹ ਚੀਜ਼ਾਂ। ਪਿੰਡ ਵਾਲਿਆਂ ਨੇ ਇੱਥੇ ਹੀ ਰਹਿਣਾ, ਯਾਦ ਕੀਤਾ ਜਾਂਦਾ ਕਿਹੜੇ ਕਿਹੜੇ ਬੰਦੇ ਨੇ ਕਿਹੜੇ ਕੰਮ ਕੀਤੇ ਆ। ਤੁਸੀਂ ਜੇ ਚੰਗਾ ਕਰਦੇ, ਮਾਤਾ ਸਲਾਣੀ ਦਾ ਵੀ ਮੰਦਰ ਬਣ ਲੈਣ ਦਿੰਦੇ ਤੇ ਪਿੰਡ ਵਾਲਿਆਂ ਨੇ ਤੁਹਾਨੂੰ ਬਹੁਤ ਵਧੀਆ ਕਹਿਣਾ ਸੀਗਾ। ਤੇ ਹੁਣ ਤੁਸੀਂ ਛੱਪੜ ਦਾ ਕੰਮ ਵੀ, ਇਹ ਵੀ ਤੁਹਾਡਾ ਵਾਅਦਾ ਝੂਠਾ ਆ। ਮੰਦਰ ਦਾ ਵੀ ਝੂਠਾ ਸੀ, ਤੁਸੀਂ ਕਹਿੰਦੇ ਬਣਾਉਂਗੇ, ਉਹਨੂੰ ਤੁਸੀਂ ਰੋਕ ਦਿੱਤਾ। ਛੱਪੜ ਦਾ ਸੀਗਾ ਤੁਹਾਡਾ ਬਈ ਮੈਂ ਇਹਨੂੰ ਪਿੰਡੋਂ ਬਾਹਰ ਕੱਢਣਾ, ਪਰ ਬਣਾ ਤੁਸੀਂ ਮੁਹੱਲੇ ਦੇ ਵਿੱਚ ਹੀ, ਪਿੰਡ ਦੇ ਵਿੱਚ ਹੀ ਰਹੇ ਆ, ਇਹ ਵੀ ਵਾਅਦਾ ਤੁਹਾਡਾ ਝੂਠਾ। ਤੀਜਾ ਵਾਅਦਾ ਇੱਕ ਹੋਰ ਸੀ ਤੁਸੀਂ ਕੀਤਾ ਵੀ ਮੈਂ ਵਾਟਰ ਸਪਲਾਈ ਦਾ ਜਿਹੜਾ ਬਿੱਲ ਆ ਉਹ 30 ਰੁਪਈਏ ਕਰੂੰਗਾ। ਸਾਡੇ ਲੋਕਾਂ ਦੇ ਵਿੱਚ ਇੰਨੀ ਖੁਸ਼ੀ ਸੀ ਬਈ ਉਹ ਕਹਿੰਦੇ ਯਾਰ ਵੀ ਆਪਾਂ 100 ਰੁਪਏ ਦਿੰਦੇ ਆ, ਆਪਣੇ 70 ਰੁਪਈਏ ਸੇਵ ਹੋ ਜਾਇਆ ਕਰਨੇ ਮਹੀਨੇ ਦੇ, ਤੇ ਉਹ ਵੀ ਤੁਸੀਂ 100 ਹੀ ਲੈ ਰਹੇ ਆ ਲੋਕਾਂ ਤੋਂ ਹਜੇ। ਤੇ ਕਿਉਂਕਿ ਤੁਹਾਨੂੰ ਗਰੀਬੀ ਦਾ ਨਹੀਂ ਪਤਾ ਭਾਜੀ।
ਤੇ ਹੁਣ ਗੱਲ ਇਹ ਆ ਵੀ ਛੱਪੜ ਜਿੰਨੇ ਮੈਂ ਤੁਹਾਡੇ ਪੰਚਾਂ ਨਾਲ, ਟੋਟਲ ਸਾਰਿਆਂ ਪੰਚਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ, ਮੈਂ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਇਹ ਛੱਪੜ ਬਣਾ ਰਹੇ ਆ ਵੀ ਯਾਰ ਥੋੜ੍ਹਾ ਜਿਹਾ ਸੋਚ ਲੈਂਦੇ। ਉਹ ਕਹਿੰਦੇ ਜੀ ਅਸੀਂ ਤਾਂ ਸਿਰਫ ਮਤਾ ਪਾਉਣ ਵਾਲੇ ਆ, ਸਾਨੂੰ ਤਾਂ ਇੱਥੇ ਸਰਪੰਚ ਸਾਹਿਬ ਨੇ ਸੱਦਿਆ ਹੀ ਨਹੀਂ, ਵੀ ਉਹ ਆਪਣੀ ਗੁੱਡਵਿਲ ਬਣਾਉਂਦੇ ਸੀ ਵੀ ਛੱਪੜ ਮੈਂ ਬਣਾ ਰਿਹਾ। ਕਿਉਂਕਿ ਛੱਪੜ ਜਿਹੜਾ, ਜੇ ਮੰਨ ਲਓ ਪਿੰਡ 'ਚ ਕੋਈ ਵੀ ਵਿਕਾਸ ਹੋਣਾ ਆ, ਉਹ ਪੰਚਾਂ ਦੇ ਸਾਈਨ ਹੁੰਦੇ ਆ ਬਹੁਮਤ ਦੇ ਨਾਲ, ਫੇਰ ਉਹ ਪਾਸ ਹੁੰਦਾ, ਫੇਰ ਤੁਸੀਂ ਕੰਮ ਕਰਾ ਸਕਦੇ। ਤੇ ਪੰਚ ਵਿਚਾਰੇ ਆਪ ਰੋਂਦੇ ਆ ਵੀ ਸਾਨੂੰ ਕਿਸੇ ਨੇ, ਸਰਪੰਚ ਸਾਹਿਬ ਨੇ ਪੁੱਛਿਆ ਹੀ ਨਹੀਂ, ਵੀ ਇੱਥੇ 7-8 ਦਿਨ ਹੋ ਗਏ ਮਸ਼ੀਨ ਚੱਲਦੀ ਨੂੰ, ਵੀ ਇਹੀ ਰੌਲਾ ਪੈ ਰਿਹਾ ਵੀ ਸਰਪੰਚ ਸਾਹਿਬ ਬਣਾ ਰਹੇ ਆ, ਸਰਪੰਚ ਸਾਹਿਬ ਬਣਾ ਰਹੇ, ਵੀ ਪੰਚਾਂ ਦੀ ਕੋਈ ਵੈਲਿਊ ਨਹੀਂ ਹੈਗੀ ਜਿਹੜੇ ਪੰਚ ਜਿੱਤੇ ਹੋਏ ਆ। ਦੂਜੇ ਨੰਬਰ ਤੇ ਸਾਡੇ ਮੁਹੱਲੇ ਦੇ ਵਿੱਚ ਤੁਹਾਨੂੰ ਇੱਥੇ ਪੁੱਛਿਆ ਵੀ ਗਿਆ, ਇਕੱਠੇ ਹੋਏ ਬੰਦੇ, ਮੈਂ ਨਹੀਂ ਸੀ ਵਿੱਚ, ਮੈਨੂੰ ਪਤਾ ਲੱਗਾ। ਤੇ ਤੁਹਾਨੂੰ ਪੁੱਛਿਆ ਵੀ ਇਹਦਾ ਨਕਸ਼ਾ ਦੱਸੋ ਜੀ, ਕੋਈ ਨਕਸ਼ਾ ਦੇ ਦਿਓ ਇਹਦਾ, ਕਿਹੜੇ ਤਰੀਕੇ ਨਾਲ ਤੁਸੀਂ ਛੱਪੜ ਬਣਾ ਰਹੇ ਆ ਇਹ, ਕੋਈ ਨਕਸ਼ਾ ਦੇ ਦਿਓ। ਫਿਰ ਤੁਹਾਨੂੰ ਇਹ ਵੀ ਕਿਹਾ ਵੀ ਤੁਸੀਂ ਜੇ ਪਿੰਡੋਂ ਬਾਹਰ ਪਾਣੀ ਲੈ ਕੇ ਜਾਣਾ ਵੀ ਪਹਿਲਾਂ ਉੱਧਰਲੀ ਸਾਈਡ ਕੋਈ ਪੱਟ ਲਓ। ਤੇ ਤੁਹਾਡੇ ਕੋਲੋਂ ਕੋਈ ਵੀ ਆਸ਼ਵਾਸਨ ਨਹੀਂ ਸੀਗਾ ਲੋਕਾਂ ਨੂੰ ਦੇਣ ਦਾ ਵੀ ਅਸੀਂ ਕੀ ਦੱਸਾਂ ਮੈਂ। ਹੁਣ ਤੁਸੀਂ 4-5 ਦਿਨ ਪਹਿਲਾਂ ਤੁਸੀਂ ਕੰਮ ਚਲਾਇਆ, ਹੁਣ 4-5 ਦਿਨ ਤੋਂ ਫੇਰ ਰੋਕ ਦਿੱਤਾ। ਉੱਤੋਂ ਮੌਸਮ ਦੇਖ ਲਓ, ਮੀਂਹ ਪੈਣ ਵਾਲਾ ਆ, ਜਿੱਦਣ ਮੀਂਹ ਪੈ ਗਿਆ ਇਹ ਤਿੰਨ ਦੇ ਤਿੰਨ ਜਿਹੜੇ ਪੋਰਸ਼ਨ ਆ ਭਰ ਜਾਣੇ ਤੇ ਲੋਕਾਂ ਦੇ ਮੁਹੱਲਿਆਂ ਦੇ ਵਿੱਚ ਸਾਡੇ ਦੇ ਵਿੱਚ ਫੇਰ ਪਾਣੀ ਖੜ੍ਹਨਾ। ਤੇ ਇਹਦੇ ਨਾਲ ਤਾਂ ਤੁਸੀਂ ਛੇੜਦੇ ਹੀ ਨਾ। ਤੇ ਲੋਕਾਂ ਨੂੰ ਆਸ ਤਾਂ ਸੀਗੀ ਵੀ ਚਲੋ ਹੁਣ ਤਾਂ ਪਾਣੀ ਸਾਡੇ ਦਰਾਂ 'ਚ ਹੀ ਰਹਿਣਾ ਯਾਰ, ਔਖੇ ਸੌਖੇ ਕੱਢਣੀ ਪੈਣੀ। ਹੁਣ ਤੁਸੀਂ ਇਹ ਪੱਟ ਕੇ ਇਹਦਾ ਸੱਤਿਆਨਾਸ਼ ਫੇਰ ਮਾਰ ਦਿੱਤਾ। ਹੁਣ ਤੁਹਾਡਾ ਕੋਈ ਨਹੀਂ ਪਤਾ ਤੁਸੀਂ ਇੱਥੇ ਕਦੋਂ ਆਉਣਾ, ਕਦੋਂ ਨਹੀਂ ਆਉਣਾ। ਮੈਂ ਤਾਂ ਮਾਤਾ ਸਲਾਣੀ ਦੇ ਕੋਲੋਂ ਇਹੀ ਆਸ ਰੱਖਦਾ ਵੀ ਤੁਸੀਂ ਜਲਦੀ ਤੋਂ ਜਲਦੀ ਇਹਨੂੰ ਬਣਾਓ। ਦੂਜਾ ਸੀਗਾ ਇਹ ਵੀ ਹੁਣ ਮੈਂ ਤੁਹਾਡੇ ਕੋਲ ਇਹੀ ਆਸ ਆ ਵੀ ਤੁਸੀਂ ਇਹਨੂੰ ਬਣਾਓ ਜਲਦੀ ਤੋਂ ਜਲਦੀ। ਤੇ ਵਾਟਰ ਸਪਲਾਈ ਦਾ ਵੀ ਜਿਹੜਾ ਥੋੜ੍ਹਾ ਜਿਹਾ ਮਿਹਰ ਕਰੋ ਲੋਕਾਂ ਦੇ, 30 ਕੁ ਰੁਪਈਏ ਬਿੱਲ ਕਰ ਦਿਓ। ਤੇ ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਛੱਪੜ ਤੁਸੀਂ ਬਣਾ ਰਹੇ ਆ, ਇੱਥੇ ਰਿਹਾਇਸ਼ੀ ਇਲਾਕਾ ਆ, ਇੱਥੇ ਸਾਰੇ ਲੋਕ ਨੇੜੇ ਨੇੜੇ ਰਹਿ ਰਹੇ ਆ। ਮੈਂ ਤੁਹਾਨੂੰ ਦਿਖਾ ਦਿੰਦਾ ਇੱਥੋਂ ਮੈਂ ਆਹ ਚੱਕ ਕੇ ਵੀ ਆਹ ਦੇਖੋ, ਇੱਥੇ ਆਹ ਬੱਚੇ ਇੱਥੇ ਖੇਡਦੇ ਆ। ਆਹ ਹੈਗੀ ਗੁਰਦੁਆਰੇ ਦੀ ਕੰਧ ਤੇ ਉਹ ਦੇਖੋ ਬੱਚੇ ਕ੍ਰਿਕਟ ਖੇਡਦੇ ਤੇ ਆਹ ਰਿਹਾਇਸ਼ੀ ਏਰੀਆ ਹੀ ਆ ਸਾਰਾ। ਉਹ ਜਿਹੜਾ ਤੁਸੀਂ ਲਾਲ ਦਰਵਾਜ਼ਾ ਦੇਖਦੇ ਨਾ ਲੱਗਾ, ਇਹ ਬਾਥਰੂਮ ਬਣਿਆ ਹੋਇਆ ਤੇ ਇੱਥੇ ਪਲਾਟ ਆ ਕਿਸੇ ਦਾ। ਤੇ ਆਹ ਜਿਹੜਾ ਤੁਸੀਂ ਦੇਖਦੇ ਉੱਤੇ ਇਹ ਟਰਾਂਸਫਾਰਮਰ ਲੱਗਾ ਆ ਵੀ ਆਹ ਤੁਸੀਂ ਪੱਟਿਆ ਹੋਇਆ ਵੀ ਕੋਈ ਬੰਦਾ ਇੱਥੇ ਚੜ੍ਹ ਕੇ ਜੇ ਕਿਤੇ ਫਿਊਜ਼ ਵੀ ਉੱਡ ਜਾਵੇ ਜਾਂ ਕੋਈ ਮਾੜਾ ਮੋਟਾ ਤਾਰ ਤੂਰ ਟੁੱਟ ਜਾਵੇ, ਕੋਈ ਲਾ ਨਹੀਂ ਸਕਦਾ ਆਪਣੀ ਉਹ। ਤੇ ਤੁਹਾਡੇ ਕੋਲੋਂ ਜੀ ਇਹੀ ਆਸ ਆ ਵੀ ਛੱਪੜ ਪਿੰਡੋਂ ਬਾਹਰ ਬਣਾਓ ਤੇ ਸਿੱਧਵਾਂ ਵਾਲਿਆਂ ਤੇ ਤੁਸੀਂ ਆਸ ਨਾ ਰੱਖੋ, ਆਪਣੇ ਪਿੰਡ ਵਿੱਚ ਦੀ ਪਾਣੀ ਘੁਮਾਓ, ਚਾਹੇ ਆਪ ਇੱਧਰ ਦੀ ਬੈਂਕ ਵੱਲ ਦੀ ਲੈ ਜਾਓ, ਬੈਂਕ ਵੱਲ ਦੀ ਜਾਂਦਾ ਆ ਇੱਧਰ ਠੇਕੇ ਕੋਲ ਦੀ, ਤੇ ਠੇਕੇ ਕੋਲ ਦੀ ਲਿਜਾ ਕੇ ਤੁਸੀਂ ਸਾਡੇ ਉੱਧਰ ਪੰਚਾਇਤੀ ਜ਼ਮੀਨ ਵੀ ਪਈ ਆ, ਕੂਹਲ ਵੀ ਪਈ ਆ, ਉੱਥੇ ਪਾਣੀ ਪਾਓ ਤੇ ਪਿੰਡ ਵਾਲਿਆਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਦਿਓ। ਤੇ ਬਰਸਾਤ ਦਾ ਮੂਹਰੇ ਮੌਸਮ ਆਉਣ ਵਾਲਾ ਤੇ ਇਸ ਕਰਕੇ ਵੀ ਤੁਹਾਡੇ ਕੋਲ ਆਸ ਆ ਵੀ ਇਹ ਪਿੰਡ ਵਾਲਿਆਂ ਨੂੰ ਆਹ ਜਿਹੜੇ ਤੁਸੀਂ ਟੋਏ ਪਾ ਰਹੇ ਆ ਨਾ, ਇਹ ਨਾ ਪਾਓ। ਜੇ ਛੱਪੜ ਬਣਾਉਣਾ ਆ ਤੇ ਪਿੰਡੋਂ ਬਾਹਰ ਬਣਾਓ। ਜੇ ਤੁਸੀਂ ਇੱਥੇ ਹੀ ਬਣਾਉਣਾ, ਘੱਟ ਤੋਂ ਘੱਟ ਆਪਣੇ ਪੰਚਾਂ ਨਾਲ ਤਾਂ ਸਲਾਹ ਕਰ ਲਓ, ਤੁਹਾਡੇ ਪੰਚਾਇਤ ਮੈਂਬਰਾਂ ਨੂੰ ਆਪਣੇ ਹੱਥ 'ਚ ਲੈ ਕੇ, ਕਿਉਂਕਿ ਜਦੋਂ ਚੱਲਦਾ ਕੰਮ ਰੁਕ ਜਾਂਦਾ ਹੈ ਨਾ, ਫਿਰ ਬੰਦੇ ਦਾ ਤੁਹਾਡਾ ਵੀ ਮਨ ਦੁਖਦਾ ਵੀ ਮੇਰਾ ਕੰਮ ਚੱਲਦਾ ਰੋਕ ਦਿੱਤਾ। ਤੇ ਮੈਂ ਤਾਂ ਇਹ ਮੇਰੇ ਮਨ 'ਚ ਜੋ ਮੈਂ ਤੁਹਾਨੂੰ ਉਹ ਕਹਿ ਦਿੰਦਾ ਬਈ ਤੁਸੀਂ ਮਾਤਾ ਸਲਾਣੀ ਦਾ ਉੱਧਰੋਂ ਕੰਮ ਰੋਕ ਦਿੱਤਾ ਤੇ ਇੱਧਰੋਂ ਤੁਹਾਡਾ ਕੰਮ ਸਾਡੇ ਮੁਹੱਲੇ ਵਾਸੀਆਂ ਨੇ ਰੋਕ ਦਿੱਤਾ। ਇਹ ਦੋਨੇ ਕੰਮ ਵਧੀਆ ਨਹੀਂ ਹੋਏ ਹੈਗੇ। ਤੇ ਆਸ ਆ ਵੀ ਤੁਸੀਂ ਬੈਠ ਕੇ ਵਿਚਾਰ ਕਰਕੇ ਪਿੰਡ ਦੇ ਭਾਈਚਾਰਕ ਸਾਂਝ ਬਣਾਓ ਲੋਕਾਂ ਦੇ ਨਾਲ ਇਕੱਠੇ ਹੋ ਕੇ। ਤੇ ਜੇ ਬਣਾਉਣਾ ਛੱਪੜ ਇੱਥੇ ਵੀ ਆ, ਤੁਸੀਂ ਪਿੰਡ ਦੇ ਮੁਹੱਲੇ ਨੂੰ ਇਕੱਠਾ ਕਰੋ, ਪਿੰਡ ਦੇ ਪੰਚਾਂ ਨੂੰ ਜਿਹੜੇ ਉਹਨਾਂ ਨੂੰ ਨਾਲ ਲੈ ਕੇ ਬਣਾਓ। ਇਹ ਨਾ ਹੋਵੇ ਤੁਸੀਂ ਵੀ ਇਹਦੇ ਵਿੱਚ ਵੱਡਾ ਨਹੀਂ ਕਿਸੇ ਨੇ ਬਣਨਾ ਵੀ ਮੈਂ ਬਣਾਉਣਾ ਇਹ। ਸਰਪੰਚ ਤਾਂ ਪਿੰਡ ਦਾ ਸਰਪੰਚ ਹੀ ਆ, ਤੁਸੀਂ ਆ, ਤੇ ਨਾਲ ਲਓ ਸਾਰਿਆਂ ਨੂੰ ਲੈ ਕੇ ਤੇ ਛੱਪੜ ਦਾ ਗੰਦ ਕੱਢੋ ਵੀ ਤੇ ਕੱਢੋ ਬਾਹਰ ਪਿੰਡੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਉਮੀਦ ਆ ਵੀ ਤੁਹਾਨੂੰ ਛੱਪੜ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਹੁਣ ਆਪਾਂ ਜਿਹੜੀ ਗਾਂਹ ਵੀਡੀਓ ਬਣਾਉਣੀ ਆ, ਉਹ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਵੀ ਇਹ ਵੀਡੀਓ ਜਿਹੜੀ ਆ, ਇਹ ਬਣਨੀ ਆ ਆਪਣੇ ਪਿੰਡ ਦੀ ਨੂੰਹ ਤੇ ਪਿੰਡ ਦਾ ਹੀ ਆਪਣੇ ਸੁੰਨੜ ਕਲਾਂ ਦਾ ਮੁੰਡਾ ਤੇ ਪਿੰਡ ਦਾ ਹੀ ਸਰਪੰਚ ਆਪਣੇ ਪਿੰਡ ਚੋਂ ਰਹਿ ਚੁੱਕੇ ਆ ਤੇ ਇਸ ਵੇਲੇ ਵੀ ਉਹਨਾਂ ਕੋਲ ਬੜੇ ਜ਼ਿੰਮੇਵਾਰ ਬੰਦੇ ਆ। ਉਹਨਾਂ ਨੇ ਆਪਣੇ ਸੁੰਨੜ ਕਲਾਂ ਦੇ ਇੱਕ ਘਰ ਦੇ ਵਿੱਚ ਰਿਲੇਸ਼ਨ ਬਣਾਏ, ਆਪਣੇ ਪਿੰਡ ਦੀ ਨੂੰਹ ਆ ਸੁੰਨੜ ਕਲਾਂ ਦੀ, ਉਹਨਾਂ ਦਾ ਤਲਾਕ ਕਰਾਇਆ। ਤਲਾਕ ਕਰਾ ਕੇ ਫਿਰ ਉਹਦਾ ਮਾਮਾ ਬਣਿਆ। ਉਹ ਮਾਮਾ ਬਣ ਕੇ ਤੇ ਉਹਦਾ ਫਿਰ ਕਿਤੇ ਦੂਸਰੀ ਜਗ੍ਹਾ ਵਿਆਹ ਕਰਾ ਕੇ, ਕਿਉਂਕਿ ਦੂਸਰੇ ਪਰਿਵਾਰ ਨੂੰ ਤਾਂ ਇਹ ਪਤਾ ਸੀ ਵੀ ਇਹਦਾ ਮਾਮਾ ਆ, ਆਪਣੇ ਪਿੰਡੋਂ ਉਹ ਉਹਨੂੰ ਲੈ ਗਿਆ ਇੱਥੋਂ ਸੁੰਨੜਾਂ ਤੋਂ ਵੀ ਮੈਂ ਤੇਰਾ ਵਿਆਹ ਕਰੂੰਗਾ ਤੈਨੂੰ। ਮਾਮਾ ਬਣ ਗਿਆ ਉਹਦਾ। ਇਹ ਮਾਮਾ ਬਣ ਕੇ ਉੱਥੇ ਵਿਆਹ ਕਰਵਾ, ਜਦੋਂ ਬਾਅਦ ਵਿਆਹ ਹੋਇਆ, ਇੱਧਰ ਸ਼ਾਹਕੋਟ ਏਰੀਆ ਦਾ ਸੀ। ਉਸ ਤੋਂ ਬਾਅਦ ਉਹ ਉਹਨੂੰ ਵਿਦੇਸ਼ ਲੈ ਜਾਂਦਾ ਸੀ। ਵਿਦੇਸ਼ ਲਿਜਾ ਕੇ ਫਿਰ ਵਾਪਸ ਲੈ ਆਉਂਦਾ ਸੀਗਾ। ਘਰ ਵਾਲੇ ਨੂੰ ਕਹਿ ਦੇਣਾ ਜੀ ਮੈਂ ਇਹਦਾ ਪੱਕਾ ਕੰਮ ਬਣਾ ਦੇਣਾ। ਉਹਦੇ ਲੇਡੀਜ਼ ਦੇ ਘਰ ਵਾਲੇ ਨੂੰ ਇਹ ਦੱਸ ਦੇਣਾ ਵੀ ਮੈਂ ਇਹਦਾ ਪੱਕਾ ਕੰਮ ਬਣਾਉਣਾ, ਵੀ ਇਹਨੂੰ ਕਿਤੇ ਵੱਡੇ ਦੇਸ਼ ਵਿੱਚ ਸੈਟਲ ਕਰਨਾ। ਸੈਟਲ ਤਾਂ ਕੀ ਕਰਨਾ ਸੀਗਾ, ਬਸ ਘੁਮਾ ਫਿਰਾ ਕੇ ਲੈ ਆਉਂਦਾ ਸੀਗਾ। ਕਦੀ ਮਲੇਸ਼ੀਆ ਰਹਿ ਲਿਆ, ਕਦੀ ਥਾਈਲੈਂਡ ਜਾਂ ਕਿਸੇ ਹੋਰ ਛੋਟੇ ਦੇਸ਼ਾਂ 'ਚ। ਤੇ ਉਹਦੇ ਘਰ ਵਾਲੇ ਨੂੰ ਕਦੇ ਪਤਾ ਵੀ ਉਹਨੂੰ ਲੱਗ ਗਿਆ, ਫਿਰ ਉਹਨੇ ਉਹਦਾ ਤਲਾਕ ਦੇ ਦਿੱਤਾ। ਤੇ ਉਹ ਇਸ ਵੇਲੇ ਕੁੜੀ ਪੰਜਵੇਂ ਘਰ ਵੱਸਦੀ ਆ, ਪੰਜਵੇਂ ਛੇਵੇਂ ਘਰ ਵੱਸਦੀ ਆ।
ਤੇ ਆਪਣੇ ਆਪ ਨੂੰ ਇਹ ਸਮਝਦੇ ਆ, ਦੂਜਿਆਂ ਨੂੰ ਬਦਨਾਮ ਕਰਦੇ ਆ ਤੇ ਆਪਣੇ ਆਪ ਨੂੰ ਕਹਿੰਦੇ ਵੀ ਸਾਡੇ ਵਰਗਾ ਬੰਦਾ ਹੀ ਕੋਈ ਨਹੀਂ ਪਿੰਡ ਵਿੱਚ। ਇਹਨਾਂ ਦੀ ਵੀਡੀਓ ਤੁਹਾਨੂੰ ਮੈਂ ਨੈਕਸਟ, ਥੋੜ੍ਹਾ ਮੈਨੂੰ ਟਾਈਮ ਦਿਓ, ਇਹ ਵੀ ਪਾਊਂਗਾ। ਤੇ ਉਹ ਉਹਦੇ ਘਰ ਵਾਲੇ ਨਾਲ, ਜਿਹੜੀ ਲੇਡੀਜ਼ ਆਪਣੇ ਪਿੰਡ ਦੀ ਹੈ ਤੇ ਆਪਣੇ ਪਿੰਡ ਦਾ ਬੰਦਾ, ਉਹਦੇ ਘਰ ਨਾਲ ਵੀ ਤੁਹਾਡੀ ਗੱਲ ਜ਼ਰੂਰ ਕਰਾਊਂਗਾ। ਧੰਨਵਾਦ।